ਭਗਵੰਤ ਮਾਨ ਸਾਹਿਬ ਨੇ ਫੇਸਲੈਸ ਆਰਟੀਓ ਸੇਵਾਵਾਂ ਸੰਬੰਧੀ ਵੱਡਾ ਐਲਾਨ ਕੀਤਾ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਲੁਧਿਆਣਾ ਵਿਖੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨਾਲ ਫੇਸਲੈਸ ਆਰਟੀਓ ਸੇਵਾਵਾਂ ਦੀ ਸ਼ੁਰੂਆਤ ਕੀਤੀ। ਦਫ਼ਤਰ ਨੂੰ ਤਾਲਾ ਲਗਾ ਕੇ ਸੇਵਾ ਨੂੰ ਡਿਜੀਟਲ ਕੀਤਾ। ਸੂਬੇ ਦੇ ਲੋਕਾਂ ਨੂੰ ਹੁਣ ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਪਵੇਗੀ। ਘਰ ਬੈਠੇ ਹੀ ਡਰਾਈਵਿੰਗ ਲਾਇਸੈਂਸ ਅਤੇ ਰਜਿਸਟ੍ਰੇਸ਼ਨ ਸਰਟੀਫਿਕੇਟ ਨਾਲ ਜੁੜੀਆਂ ਛਪੰਜਾ ਸੇਵਾਵਾਂ ਮਿਲਣਗੀਆਂ, ਜਿਸ ਨਾਲ ਲੋਕਾਂ ਦਾ ਸਮਾਂ ਬਚੇਗਾ ਅਤੇ ਉਹਨਾਂ ਨੂੰ ਆਪਣੇ ਕੰਮਾਂ ਲਈ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਲੋਕ ਇਹਨਾਂ ਸੇਵਾਵਾਂ ਦਾ ਲਾਭ ਸੇਵਾ ਕੇਂਦਰ ਅਤੇ ਇੱਕ ਹਜ਼ਾਰ ਛਿਹੱਤਰ ਹੈਲਪਲਾਈਨ ਦੇ ਜ਼ਰੀਏ ਲੈ ਸਕਣਗੇ। ਲਰਨਿੰਗ ਲਾਇਸੈਂਸ ਵੀ ਆਧਾਰ ਈ ਕੇ ਵਾਈ ਸੀ ਨਾਲ ਤੁਰੰਤ ਜਾਰੀ ਹੋਵੇਗਾ। ਸਰਕਾਰ ਦਾ ਜੋ ਲੋਕਾਂ ਪ੍ਰਤੀ ਫਰਜ਼ ਹੁੰਦਾ ਹੈ, ਉਹ ਅਸੀਂ ਨਿਭਾ ਰਹੇ ਹਾਂ। ਲੋਕ ਸਹੂਲਤਾਂ ਨੂੰ ਲੋਕਾਂ ਦੇ ਦੁਆਰ ਪਹੁੰਚਾਉਣ ਲਈ ਸਾਡੀ ਸਰਕਾਰ ਵਚਨਬੱਧ ਹੈ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅਰਵਿੰਦ ਕੇਜਰੀਵਾਲ ਜੀ ਨਾਲ ਮਿਲ ਕੇ ਆਰਟੀਓ ਦਫ਼ਤਰ ਦੇ ਉੱਤੇ ਤਾਲਾ ਮੜ ਦਿੱਤਾ ਜੀ। ਹਾਂਜੀ, ਤੁਹਾਨੂੰ ਦੱਸ ਦਈਏ, ਹੁਣ ਫੇਸਲੈਸ ਆਰਟੀਓ ਸਰਵਿਸ ਤੁਸੀਂ ਘਰ ਬੈਠੇ ਜੋ ਹੈ ਉਹਦਾ ਫਾਇਦਾ ਚੁੱਕ ਸਕੋਗੇ। ਇੱਕ ਹਜ਼ਾਰ ਛਿਹੱਤਰ ਹੈਲਪਲਾਈਨ ਨੰਬਰ ਤੇ ਤੁਸੀਂ ਕਾਲ ਕਰੋਗੇ, ਆਪਣੀ ਜੋ ਹੈ ਪ੍ਰੋਬਲਮ ਦੱਸੋਗੇ, ਤੁਸੀਂ ਕੀ ਕੰਮ ਕਰਾਉਣਾ ਉਹ ਦੱਸੋਗੇ ਤੇ ਬੰਦਾ ਤੁਹਾਡੇ ਘਰੇ ਆ ਕੇ ਵੀ ਜੋ ਹੈ ਉਹ ਕੰਮ ਅ, ਕਰੇਗਾ। ਪ੍ਰਿੰਟਿੰਗ ਮਸ਼ੀਨ ਜਿਹੜੀ ਉਹਦੇ ਕੋਲ ਹੋਏਗੀ, ਫੋਟੋਸਟੇਟ ਮਸ਼ੀਨ ਹੋਏਗੀ, ਉਹ ਤੁਹਾਡੇ ਕੰਮ ਕਰੇਗਾ। ਤੁਸੀਂ ਦਫ਼ਤਰ ਗਏ ਹੋਏ ਤੇ ਦਸ ਵਜੇ ਤੁਸੀਂ ਕਾਲ ਕਰੋ ਰਾਤੀ ਤੇ ਉਹ ਬੰਦਾ ਜਿਹੜਾ ਹੈ ਤੁਹਾਡੇ ਘਰੇ ਆਏਗਾ ਮਸ਼ੀਨ ਲੈ ਕੇ ਫੋਟੋਸਟੇਟ ਦੀ ਤੇ ਤੁਹਾਡੇ ਕੰਮ ਜਿਹੜੇ ਹੈ ਘਰੇ ਬੈਠੇ ਬੈਠੇ ਹੋਣਗੇ। ਇਹ ਵੱਡੀ ਗੱਲ ਆਖੀ ਹੈਗੀ ਹੈ ਸਰਕਾਰ ਨੇ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਹੁਣ ਆਰਟੀਓ ਸੇਵਾਵਾਂ ਲਈ ਤੁਹਾਨੂੰ ਰਿਸ਼ਵਤ ਦੇਣ ਦੀ ਲੋੜ ਨਹੀਂ ਪਵੇਗੀ। ਅਗਰ ਕੋਈ ਰਿਸ਼ਵਤ ਮੰਗਦਾ ਹੈ, ਉਹ ਵੀ ਕੰਮ ਖਤਮ ਹੋਏਗਾ, ਕਿਉਂਕਿ ਹੁਣ ਜੋ ਹੈ ਆਨਲਾਈਨ ਸਾਰੇ ਕੰਮ ਹੋਣਗੇ। ਤੁਸੀਂ ਘਰ ਬੈਠੇ ਹੀ ਆਪਣੇ ਆਰਟੀਓ ਸੇਵਾਵਾਂ ਲੈ ਸਕਦੇ ਹੋ ਜੀ। ਹੁਣ ਜੋ ਹੈ ਲਰਨਿੰਗ ਲਾਇਸੈਂਸ ਵੀ ਤੁਹਾਡਾ ਘਰੇ ਹੀ ਬਣ ਕੇ ਆਊਗਾ, ਤੁਹਾਨੂੰ ਆਰਟੀਓ ਦਫ਼ਤਰ ਦੇ ਚੱਕਰ ਨਹੀਂ ਕੱਟਣੇ ਪਊਗੇ। ਇਹ ਵੱਡੀ ਖਬਰ ਹੈਗੀ ਹੈ ਜੀ, ਆਰਟੀਓ ਸੇਵਾਵਾਂ ਦੇ ਲਈ ਵੱਡੀ ਖਬਰ। ਹੁਣ ਫੇਸਲੈਸ ਆਰਟੀਓ ਸੇਵਾਵਾਂ ਹੋਣਗੀਆਂ ਤੁਹਾਡੇ ਘਰੇ ਬੈਠੇ। ਨੰਬਰ ਡਾਇਲ ਕਰਨਾ ਤੁਸੀਂ ਇੱਕ ਹਜ਼ਾਰ ਛਿਹੱਤਰ, ਕਾਲ ਕਰਨੀ, ਬੰਦਾ ਆਊਗਾ, ਤੁਹਾਡੇ ਕੰਮ ਕਰੂਗਾ। ਹੁਣ ਇਹ ਕਰਪਸ਼ਨ ਤੋਂ ਵੀ ਬਚਾਏਗਾ, ਸਰਕਾਰ ਦਾ ਵੱਡਾ ਦਾਅਵਾ। ਬਾਕੀ ਦੇਖਦੇ ਹਾਂ ਕਿ ਲੋਕਾਂ ਦੇ ਕਿੰਨੇ ਕੰਮ ਆਂਦਾ ਹੈ ਇਹ ਫੇਸਲੈਸ ਆਰਟੀਓ ਸਰਵਿਸਿਜ਼ ਦਾ ਜਿਹੜਾ ਆਪਸ਼ਨ ਕੱਢਿਆ ਹੈਗਾ ਭਗਵੰਤ ਮਾਨ ਦੀ ਸਰਕਾਰ ਨੇ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਲੁਧਿਆਣੇ ਦੇ ਵਿੱਚ ਤਾਲਾ ਵੀ ਜੜ ਦਿੱਤਾ ਸੀਗਾ ਜੀ ਤੇ ਜਿਹੜੀ ਚਾਬੀ ਸੀਗੀ ਉਸ ਤਾਲੇ ਦੀ, ਉਸ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਸੀਗਾ, ਇੱਕ ਵੀਡੀਓ ਦੇ ਵਿੱਚ ਦਿਖਾਈ ਦਿੱਤਾ ਸੀਗਾ। ਤੇ ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਵਧੀਆ ਕੰਮ ਕਰਦੇ ਹੋਏ ਹੈਗੇ ਆ ਜੀ। ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਫੇਸਲੈਸ ਆਰਟੀਓ ਸਰਵਿਸ ਹੋਈ ਹੈ ਜੀ ਸ਼ੁਰੂ, ਹੁਣ ਕਰਪਸ਼ਨ ਹੋਏਗਾ ਫ੍ਰੀ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰੋ। ਇਦਾਂ ਦੀ ਖਬਰਾਂ ਤੁਹਾਨੂੰ ਦਿੰਦੇ ਰਵਾਂਗੇ ਜੀ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਵੱਡਾ ਐਲਾਨ ਕੀਤਾ ਹੈ ਫੇਸਲੈਸ ਆਰਟੀਓ ਸੇਵਾਵਾਂ ਸੰਬੰਧੀ।